ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ਜੀ ਤਿਆਰੀ U G C NET Punjabi ਦੀ ਤੇ ਸਾਡਾ ਟੌਪਿਕ ਚੱਲ ਰਿਹਾ ਹੈ ਪੱਛਮੀ ਸਾਹਿਤ ਚਿੰਤਨ। ਪੱਛਮੀ ਸਾਹਿਤ ਚਿੰਤਨ ਦੀ ਅੱਜ ਇਹ ਲਾਸਟ ਵੀਡੀਓ ਹੈ। ਸਾਡੇ ਜਿਹੜੇ ਟੌਪਿਕ ਬਚੇ ਸੀ, ਉਹ ਮੈਂ ਅੱਜ ਕੰਪਲੀਟ ਕਰਵਾ ਰਹੀ ਹਾਂ, ਜਿਹਦੇ ਵਿੱਚ ਹੈ ਵਿਰਚਨਾਵਾਦ, ਉੱਤਰ ਸਰੰਚਨਾਵਾਦ ਅਤੇ ਉੱਤਰ ਆਧੁਨਿਕ ਸਾਹਿਤ ਸਿਧਾਂਤ। ਬਾਕੀ ਸਾਰੇ ਸਿਧਾਂਤ ਮੈਂ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਅਪਲੋਡ ਕਰ ਚੁੱਕੀ ਹਾਂ, ਚਾਹੇ ਉਹ ਰੂਪਵਾਦ ਹੈ, ਮਾਰਕਸਵਾਦ ਹੈ, ਸਰੰਚਨਾਵਾਦ, ਚਿੰਨ੍ਹ ਵਿਗਿਆਨ, ਜੋ ਵੀ ਨਾਰੀ ਚਿੰਤਨ, ਦਲਿਤ ਚਿੰਤਨ, ਸਾਰਿਆਂ ਦੇ ਉੱਤੇ ਮੈਂ ਵੀਡੀਓਜ਼ ਬਣਾਈ ਹੈ। ਇਹ ਸਾਡਾ ਸਿਰਫ ਲਾਸਟ ਟੌਪਿਕ ਰਹਿ ਗਿਆ, ਵਿਰਚਨਾਵਾਦ, ਉੱਤਰ ਸਰੰਚਨਾਵਾਦ ਅਤੇ ਉੱਤਰ ਆਧੁਨਿਕ ਸਾਹਿਤ ਸਿਧਾਂਤ। ਇਸ ਤੋਂ ਬਾਅਦ ਅਸੀਂ ਨੈਕਸਟ ਸਟਾਰਟ ਕਰਨਾ ਹੈ ਪੱਛਮੀ ਸਾਹਿਤ ਚਿੰਤਕ, ਜਿਹੜੇ ਸਾਡੇ ਹੈਗੇ ਨੇ ਆਲੋਚਕ, ਜਿਹਦੇ ਵਿੱਚ ਸੰਤ ਸਿੰਘ ਸੇਖੋਂ ਆ ਜਾਂਦੇ ਨੇ, ਜਿਹੜੇ ਪੰਜਾਬੀ ਸਾਹਿਤ ਚਿੰਤਕ ਨੇ, ਸੌਰੀ, ਜਿਵੇਂ ਕਿਸ਼ਨ ਸਿੰਘ ਨੇ, ਹਰਭਜਨ ਸਿੰਘ ਨੇ, ਤਰਲੋਕ ਸਿੰਘ ਕੰਵਰ ਨੇ। ਇਹਨਾਂ ਬਾਰੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀਡੀਓਜ਼ ਮਿਲਣਗੀਆਂ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ, ਵਿਰਚਨਾਵਾਦ। ਵਿਰਚਨਾਵਾਦ ਕਹਿੰਦਾ ਹੈ ਕਿ ਅਰਥ ਹਮੇਸ਼ਾ ਅਨਿਸ਼ਚਿਤ ਹੁੰਦੇ ਨੇ, ਅਸਥਿਰ ਹੁੰਦੇ ਨੇ, ਠੀਕ ਹੈ। ਇਹ ਇੱਕ ਵਿਰਚਨਾਵਾਦ ਦਾ ਕਨਸੈਪਟ ਵੀ ਸਾਨੂੰ ਸਾਡੇ ਪੱਛਮੀ ਸਾਹਿਤ ਵਿੱਚ ਮਿਲਦਾ ਹੈ, ਠੀਕ ਹੈ। ਵਿਰਚਨਾਵਾਦ ਸਾਨੂੰ ਕੀ ਸਮਝਾਉਂਦਾ ਹੈ ਕਿ ਜਿਹੜੇ ਅਰਥ ਹੁੰਦੇ ਨੇ ਨਾ, ਕਿਸੇ ਵੀ ਸਾਹਿਤ ਦੇ ਵਿੱਚ ਜਿਹੜੇ ਮੀਨਿੰਗ ਹੁੰਦੇ ਨੇ, ਉਹ ਹਮੇਸ਼ਾ ਬਦਲਦੇ ਰਹਿੰਦੇ ਨੇ, ਅਨਿਸ਼ਚਿਤ ਹੁੰਦੇ ਨੇ, ਅਸਥਿਰ ਹੁੰਦੇ ਨੇ, ਫਿਕਸ ਨਹੀਂ ਹੁੰਦੇ, ਪਰਮਾਨੈਂਟ ਨਹੀਂ ਹੁੰਦੇ। ਇਸ ਦੇ ਸੰਸਥਾਪਕ ਡੈਰੀਦਾ ਨੂੰ ਮੰਨਿਆ ਜਾਂਦਾ ਹੈ। ਤੁਸੀਂ ਇਹੀ ਯਾਦ ਰੱਖਣਾ ਹੈ ਮੇਨ, ਠੀਕ ਹੈ, ਕਿ ਵਿਰਚਨਾਵਾਦ ਦਾ ਜਿਹੜਾ ਸੰਸਥਾਪਕ ਉਹ ਡੈਰੀਦਾ ਨੂੰ ਮੰਨਿਆ ਜਾਂਦਾ ਹੈ। ਤੇ ਇਸ ਦਾ ਅਰਥ ਸਿੰਪਲੀ ਆਹੀ ਹੈ ਕਿ ਵਿਰਚਨਾਵਾਦ ਦੇ ਵਿੱਚ ਅਰਥ ਅਨਿਸ਼ਚਿਤ ਅਤੇ ਅਸਥਿਰ ਹੁੰਦੇ ਨੇ, ਠੀਕ ਹੈ। ਆਫ ਗ੍ਰੈਮਟੋਲੋਜੀ ਉਹਨਾਂ ਦੀ ਬਹੁਤ ਮਹੱਤਵਪੂਰਨ ਕਿਤਾਬ ਮੰਨੀ ਜਾਂਦੀ ਹੈ। ਕਿਹਨਾਂ ਦੀ? ਡੈਰੀਦਾ ਦੀ। ਇਹਨਾਂ ਦੀਆਂ ਹੋਰ ਪੁਸਤਕਾਂ Of Grammatology, Writing and Difference, Speech and Phenomena, okay, ਇਹ ਉੱਨੀ ਸੌ ਸੜਸਠ ਦੇ ਵਿੱਚ ਆਈ। ਡੈਰੀਦਾ ਸੋਸਿਓਰ ਦੇ ਚਿੰਨ੍ਹ ਚਿਹਨਕ ਅਤੇ ਚਿੰਨ੍ਹਤ ਦੇ ਸੰਕਲਪ ਨੂੰ ਨਹੀਂ ਮੰਨਦਾ, ਠੀਕ ਹੈ। ਕਈ ਵਾਰੀ ਇੱਥੋਂ ਵੀ ਕੁਐਸਚਨ ਪੁੱਛ ਲਿੱਤਾ ਜਾਂਦਾ ਹੈ ਕਿ ਸੋਸਿਓਰ ਦੇ ਚਿੰਨ੍ਹ ਚਿਹਨਕ ਅਤੇ ਚਿੰਨ੍ਹਤ ਦੇ ਸੰਕਲਪ ਨੂੰ ਕਿਹੜਾ ਜਿਹੜਾ ਵਿਦਵਾਨ ਹੈ ਉਹ ਨਹੀਂ ਮੰਨਦਾ? ਡੈਰੀਦਾ ਨਹੀਂ ਮੰਨਦਾ, ਓਕੇ।
ਉਹ ਕਹਿੰਦਾ ਹੈ ਕਿ ਚਿੰਨਤ ਨਿਸ਼ਚਿਤ ਨਹੀਂ ਹੁੰਦਾ, ਉਸ ਦੇ ਅਰਥ ਬਦਲਦੇ ਰਹਿੰਦੇ ਹਨ। ਠੀਕ ਹੈ, ਉਹਦਾ ਚਿੰਨਤ ਦੇ ਪ੍ਰਤੀ ਇਹ ਜਿਹੜਾ ਨਜ਼ਰੀਆ ਹੈ ਕਿ ਚਿੰਨਤ ਕਦੇ ਵੀ ਨਿਸ਼ਚਿਤ ਨਹੀਂ ਹੁੰਦਾ। ਜਿਵੇਂ ਆਪਾਂ ਚਿੰਨ੍ਹ, ਚਿੰਨਕ, ਚਿੰਨਤ ਦਾ ਕਨਸੈਪਟ ਮੈਂ ਤੁਹਾਨੂੰ ਪੜ੍ਹਾਇਆ ਸੀ, ਉਹਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਜਿਹੜਾ ਚਿੰਨਤ ਹੁੰਦਾ ਹੈ ਉਹ ਸੰਕਲਪ ਹੁੰਦਾ ਹੈ, ਹਨਾ? ਇੱਕ ਜਿਹੜਾ ਅਰਥ ਨਿਕਲ ਕੇ ਆਉਂਦਾ ਹੈ ਉਹ ਚਿੰਨਤ ਹੁੰਦਾ ਹੈ, ਇਹ ਸੋਸਿਓਰ ਕਹਿੰਦਾ ਹੈ ਸਾਨੂੰ। ਤੇ ਦੈਰੀਦਾ ਕੀ ਕਹਿ ਰਿਹਾ ਹੈ ਕਿ ਜਿਹੜਾ ਚਿੰਨਤ ਹੈ ਉਹ ਵੀ ਕਦੇ ਵੀ ਸੰਕਲਪ ਨਹੀਂ ਹੁੰਦਾ, ਉਹ ਨਿਸ਼ਚਿਤ ਨਹੀਂ ਹੁੰਦਾ, ਉਸ ਦੇ ਜਿਹੜੇ ਅਰਥ ਨੇ ਉਹ ਬਦਲਦੇ ਰਹਿੰਦੇ ਨੇ। ਇਹ ਹੈਗਾ ਵਿਰਚਨਾਵਾਦ ਬਾਰੇ ਸਾਨੂੰ ਥੋੜ੍ਹੀ ਬਹੁਤ ਜਾਣਕਾਰੀ, ਜਿੰਨੀ ਕਿ ਸਾਨੂੰ ਹੋਣੀ ਬਿਲਕੁਲ ਜ਼ਰੂਰੀ ਹੈ। ਜੇ ਅਸੀਂ U G C NET Punjabi ਦਾ ਐਗਜ਼ਾਮ ਦੇਣ ਜਾ ਰਹੇ ਹਾਂ ਤਾਂ ਸਾਨੂੰ ਇੰਨਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਵਿਰਚਨਾਵਾਦ ਵੀ ਇੱਕ ਸਿਧਾਂਤ ਹੈ ਪੱਛਮੀ ਸਾਹਿਤ ਦੇ ਵਿੱਚ, ਤੇ ਇਸ ਦੇ ਸੰਸਥਾਪਕ ਦੈਰੀਦਾ ਨੇ, ਉਹਨਾਂ ਦੀਆਂ ਬੁੱਕਸ ਦੇ ਨਾਮ, ਤੇ ਉਸ ਤੋਂ ਇਲਾਵਾ ਵੀ ਸੋਸਿਓਰ ਦੇ ਚਿੰਨ੍ਹ, ਚਿੰਨਕ, ਚਿੰਨ੍ਹ ਦੇ ਸਿਧਾਂਤ ਨੂੰ ਉਹਨਾਂ ਨੇ ਨਹੀਂ ਮੰਨਿਆ। ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਉੱਤਰ ਸਰੰਚਨਾਵਾਦ। ਉੱਤਰ ਸਰੰਚਨਾਵਾਦ ਉੱਨੀ ਸੌ ਸੱਤਰ ਵਿੱਚ ਸਰੰਚਨਾਵਾਦ ਦੇ ਪਤਨ ਤੋਂ ਬਾਅਦ ਆਇਆ। ਪਹਿਲੇ ਸਾਡੇ ਕੋਲ ਸਰੰਚਨਾਵਾਦ ਦਾ ਕਨਸੈਪਟ ਜਿਹੜਾ ਆਇਆ, ਉਹ ਵੀ ਮੈਂ ਤੁਹਾਨੂੰ ਪੜ੍ਹਾਇਆ ਸੀ ਕਿ ਸਾਨੂੰ ਸੋਸਿਓਰ ਨੇ ਹੀ ਦਿੱਤਾ ਹੈ ਸਰੰਚਨਾਵਾਦ ਦਾ ਕਨਸੈਪਟ, ਜਿਹਦੇ ਵਿੱਚ ਆਪਾਂ ਉਹਦੇ ਨਿੱਕੇ ਮੋਟੇ ਬਹੁਤ ਸਾਰੇ ਕਨਸੈਪਟਸ ਤੇ ਨੌਲੇਜ ਲਈ ਸੀ, ਬਹੁਤ ਸਾਰੇ ਕਨਸੈਪਟ ਅਸੀਂ ਪੜ੍ਹੇ ਸੀ। ਜਦੋਂ ਸਰੰਚਨਾਵਾਦ ਦਾ ਪਤਨ ਹੋ ਗਿਆ, ਉਸ ਤੋਂ ਬਾਅਦ ਉੱਤਰ ਸਰੰਚਨਾਵਾਦ ਕੀ ਹੈ ਹੋਂਦ ਵਿੱਚ ਆਇਆ। ਇਸ ਵਿੱਚ ਅਰਥਾਂ ਦੀ ਬਹੁਪਰਤਾ, ਅਰਥਾਂ ਦਾ ਵਿਕੇਂਦਰੀਕਰਨ ਅਤੇ ਅਰਥਾਂ ਦੀ ਬਹੁਲਤਾ ਦੀ ਗੱਲ ਕੀਤੀ ਗਈ। ਇਹ ਜਿਹੜੇ ਉਸ ਤੋਂ ਬਾਅਦ ਕਨਸੈਪਟ ਆਏ ਨੇ ਨਾ, ਇਹਨਾਂ 'ਚ ਬੇਸਿਕਲੀ ਆਹ ਗੱਲ ਜਿਹੜੀ ਹੈ ਉਹ ਮੇਨ ਰਹੀ ਕਿ ਜਿਹੜੇ ਅਰਥ ਨੇ ਉਹ ਅਨਿਸ਼ਚਿਤ ਹੁੰਦੇ ਨੇ, ਬਦਲਦੇ ਰਹਿੰਦੇ ਨੇ, ਸਥਿਰ ਨਹੀਂ ਹੁੰਦੇ। ਉੱਤਰ ਸਰੰਚਨਾਵਾਦ ਵੀ ਸਾਨੂੰ ਕੀ ਕਹਿੰਦਾ ਹੈ ਕਿ ਅਰਥਾਂ ਦੀ ਬਹੁਪਰਤਾ, ਠੀਕ ਹੈ, ਤੇ ਅਰਥਾਂ ਦਾ ਵਿਕੇਂਦਰੀਕਰਨ ਅਤੇ ਅਰਥਾਂ ਦੀ ਬਹੁਲਤਾ, ਕਿ ਇੱਕੋ ਹੀ ਅਰਥ ਨਹੀਂ ਹੁੰਦਾ, ਇੱਕ ਜਿਹੜਾ ਸੰਕਲਪ ਹੈ ਉਸਦੇ ਕਈ ਅਰਥ ਨਿਕਲਦੇ ਨੇ। ਪਹਿਲਾ ਵਿਦਵਾਨ ਉੱਤਰ ਸਰੰਚਨਾਵਾਦ ਦਾ ਸਾਨੂੰ ਰੋਲਾ ਬਾਰਥ ਮਿਲਦਾ ਹੈ, ਜਿਸ ਨੇ ਵਿਭਿੰਨ ਅਰਥਾਂ ਦੀ ਗੱਲ ਉਠਾਈ, ਸਿਰਫ ਨਿਰਧਾਰਿਤ ਅਰਥ ਦੀ ਨਹੀਂ। ਠੀਕ ਹੈ, ਰੋਲਾ ਬਾਰਥ ਇਹਦਾ ਜਿਹੜਾ ਸਾਨੂੰ ਪਹਿਲਾ ਵਿਦਵਾਨ ਉੱਤਰ ਸੰਰਚਨਾਵਾਦ ਦਾ ਮਿਲਦਾ ਹੈ, ਜਿਸ ਨੇ ਗੱਲ ਉਠਾਈ ਕਿ ਬਹੁ ਅਰਥ ਹੁੰਦੇ ਨੇ, ਕਿਸੇ ਵੀ ਚੀਜ਼ ਦੇ ਅਰਥਾਂ ਦੀ ਬਹੁਲਤਾ ਹੁੰਦੀ ਹੈ, ਇੱਕੋ ਹੀ ਅਰਥ ਨਿਰਧਾਰਿਤ ਨਹੀਂ ਹੁੰਦੇ।
ਇਹਨਾਂ ਦੀ ਬੁੱਕ ਮਿਲਦੀ ਹੈ ਸਾਨੂੰ ਰਾਈਟਿੰਗ ਡਿਗਰੀ ਜ਼ੀਰੋ ਉੱਨੀ ਸੌ ਤਿਰਪਨ ਦੇ ਵਿੱਚ, ਭਾਸ਼ਾ ਅਤੇ ਸ਼ੈਲੀ ਦੀ ਗੱਲ ਕੀਤੀ ਗਈ ਹੈ। ਇਸ ਬੁੱਕ ਦੇ ਵਿੱਚ ਭਾਸ਼ਾ ਅਤੇ ਸ਼ੈਲੀ ਦੀ ਗੱਲ ਕੀਤੀ ਗਈ। ਹੋਰ ਵਿਦਵਾਨ ਜੈਕ ਡੈਰੀਦਾ, ਮਿਸ਼ੇਲ ਫੂਕੋ, ਜੂਲੀਆ ਕ੍ਰਿਸਤੇਵਾ। ਠੀਕ ਹੈ, ਇਹਦਾ ਜਿਹੜਾ ਕਨਸੈਪਟ ਆਹੀ ਰਹੇਗਾ, ਅਰਥ ਦੀ ਅਸਥਿਰਤਾ, ਲੇਖਕ ਕੇਂਦਰ ਨਹੀਂ, ਪਾਠਕ ਦੀ ਵਿਆਖਿਆ ਤੇ ਆਧਾਰਿਤ ਹੈ, ਭਾਸ਼ਾ ਦੀ ਕੇਂਦਰਤਾ ਨਹੀਂ ਹੈ। ਇਹ ਇਸ ਦੀਆਂ ਮੇਨ ਗੱਲਾਂ ਨੇ। ਠੀਕ ਹੈ, ਜਿਵੇਂ ਹੁਣ ਦਰੀਦਾ ਅਸੀਂ ਉਹਦੇ ਵਿੱਚ ਵੀ ਪੜ੍ਹਿਆ ਉੱਪਰ ਵਿਰਚਨਾਵਾਦ ਦੇ ਵਿੱਚ ਵੀ, ਤੇ ਇਹਦੇ ਵਿੱਚ ਵੀ ਉਹਨੇ ਅਰਥਾਂ ਦੀ ਬਹੁਲਤਾ ਦੀ ਗੱਲ ਕੀਤੀ, ਤੇ ਉੱਤਰ ਸੰਰਚਨਾਵਾਦ ਦੇ ਅੰਦਰ ਵੀ ਜਿਹੜੇ ਅਸੀਂ ਹੋਰ ਵਿਦਵਾਨ ਪੜ੍ਹਦੇ ਹਾਂ, ਉਹਦੇ ਵਿੱਚ ਵੀ ਜੈਕ ਡੈਰੀਦਾ ਆਉਂਦੇ ਨੇ, ਜੋ ਕਿ ਸਾਨੂੰ ਕੀ ਕਹਿੰਦੇ ਨੇ ਕਿ ਅਰਥ ਜਿਹੜੇ ਨੇ ਉਹ ਨਿਸ਼ਚਿਤ ਨਹੀਂ ਹੁੰਦੇ। ਠੀਕ ਹੈ, ਤੇ ਇਹ ਕਹਿੰਦੇ ਨੇ ਕਿ ਅਰਥ ਅਸਥਿਰ ਹੁੰਦੇ ਨੇ, ਲੇਖਕ ਕੇਂਦਰ ਨਹੀਂ ਹੁੰਦੀ, ਕੋਈ ਵੀ ਰਚਨਾ ਪਾਠਕ ਦੀ ਵਿਆਖਿਆ ਤੇ ਆਧਾਰਿਤ ਹੁੰਦੀ ਹੈ। ਕਿ ਕੋਈ ਵੀ ਰਚਨਾ ਹੈ ਨਾ, ਕਿਸੇ ਵੀ ਜਿਹੜਾ ਰਾਈਟਰ ਹੈ ਉਹਨੇ ਕੋਈ ਵੀ ਸਾਹਿਤ ਰਚਨਾ ਕੀਤੀ, ਮੰਨ ਲਓ ਕੁਛ ਵੀ ਲਿਖਿਆ, ਮੰਨ ਲਓ ਕਿਸੇ ਨੇ ਕੋਈ ਕਵਿਤਾ, ਕਹਾਣੀ ਕੁਛ ਵੀ ਲਿਖਿਆ ਕਿਸੇ ਵੀ ਵਿਦਵਾਨ ਨੇ, ਹੁਣ ਉਹਨੇ ਜਿਹੜੇ ਵਾਕਾਂ ਦਾ ਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਕੀਤਾ, ਇਹ ਉਸ ਦੇ ਉੱਤੇ ਆਧਾਰਿਤ ਨਹੀਂ, ਜਿਹੜਾ ਪਾਠਕ ਉਸ ਨੂੰ ਪੜ੍ਹੇਗਾ। ਠੀਕ ਹੈ, ਹੁਣ ਕਿਸੇ ਵਿਦਵਾਨ ਨੇ, ਕਿਸੇ ਸਾਹਿਤਕਾਰ ਨੇ ਕੋਈ ਰਚਨਾ ਕੀਤੀ, ਉਹ ਉਸ ਨੂੰ ਰਚਨਾ ਕਰਦੇ ਵਕਤ ਕੁਝ ਹੋਰ ਅਰਥ ਬਣਾ ਰਿਹਾ ਸੀ, ਕੁਝ ਹੋਰ ਸੋਚ ਰਿਹਾ ਸੀ। ਜ਼ਰੂਰੀ ਨਹੀਂ ਕਿ ਪਾਠਕ ਵੀ ਉਹੀ ਸਮਝੇਗਾ ਜੋ ਉਹ ਸਮਝਾਉਣਾ ਚਾਹ ਰਿਹਾ ਹੈ। ਪਾਠਕ ਆਪਦੀ ਬੁੱਧੀ, ਆਪਦੀ ਸਮਰੱਥਾ ਦੇ ਅਕੋਰਡਿੰਗ ਕੋਈ ਹੋਰ ਅਰਥ ਵੀ ਕੱਢ ਸਕਦਾ ਹੈ। ਤੇ ਜਿਹੜੀ ਇੱਕ ਰਚਨਾ ਹੁੰਦੀ ਹੈ, ਲੇਖਕ ਨੇ ਤਾਂ ਇੱਕ ਵਾਰੀ ਲਿਖ ਦਿੱਤੀ, ਉਹ ਪੜ੍ਹਨਗੇ ਪਾਠਕ ਹੀ, ਤਾਂ ਕਰਕੇ ਲੇਖਕ ਕੇਂਦਰ ਨਹੀਂ ਹੁੰਦੀ, ਪਾਠਕਾਂ ਦੀ ਵਿਆਖਿਆ ਤੇ ਆਧਾਰਿਤ ਹੁੰਦੀ ਹੈ। ਇਹ ਚੀਜ਼ ਨੂੰ ਮੰਨਦੇ ਨੇ ਸਾਡੇ ਕੋਲ ਉੱਤਰ ਸੰਰਚਨਾਵਾਦੀ। ਠੀਕ ਹੈ, ਉਸ ਤੋਂ ਬਾਅਦ ਉੱਤਰ ਆਧੁਨਿਕ ਸਾਹਿਤ ਸਿਧਾਂਤ। ਆਧੁਨਿਕਵਾਦ ਆਉਂਦਾ ਹੈ ਉੱਨੀਵੀਂ ਸਦੀ ਦੇ ਅੰਤ ਵਿੱਚ ਉੱਭਰ ਜਾਂਦਾ ਹੈ। ਇਹ ਇੱਕ ਸਾਹਿਤਕ, ਕਲਾਤਮਕ ਅਤੇ ਦਾਰਸ਼ਨਿਕ ਅੰਦੋਲਨ ਸੀ। ਆਧੁਨਿਕਵਾਦ ਇੱਕ ਸਾਹਿਤਕ, ਕਲਾਤਮਕ ਅਤੇ ਦਾਰਸ਼ਨਿਕ ਅੰਦੋਲਨ ਸੀ ਜੋ ਕਿ ਉੱਨੀਵੀਂ ਸਦੀ ਦੇ ਅੰਤ ਵਿੱਚ ਉੱਭਰਿਆ। ਇਹ ਨਵੀਂ ਵਿਗਿਆਨਿਕ ਸੋਚ ਨੂੰ ਅਪਣਾਉਂਦਾ ਅਤੇ ਪਰੰਪਰਾਵਾਦ ਨੂੰ ਖਾਰਜ ਕਰਦਾ ਹੈ। ਆਧੁਨਿਕਵਾਦ ਨਵੀਂ ਸੋਚ ਨੂੰ ਅਪਣਾਉਂਦਾ ਹੈ, ਨਵੀਂ ਵਿਗਿਆਨਿਕ ਸੋਚ ਨੂੰ ਅਪਣਾਉਂਦਾ ਹੈ ਤੇ ਪਰੰਪਰਾਵਾਦੀ ਜਿਹੜੇ ਵਿਚਾਰ ਪਹਿਲਾਂ ਤੋਂ ਤੁਰੇ ਆ ਰਹੇ ਸਨ ਉਹਨਾਂ ਨੂੰ ਖਾਰਜ ਕਰ ਦਿੰਦਾ ਹੈ, ਰਿਜੈਕਟ ਕਰ ਦਿੰਦਾ।
ਇਹ ਕੀ ਕਰਦਾ? ਰਵਾਇਤਾਂ ਦਾ ਖੰਡਨ ਕਰਦਾ, ਵਿਗਿਆਨਕ ਸੋਚ ਇਹਦੇ ਵਿੱਚ ਆਉਂਦੀ ਹੈ, ਵਿਅਕਤੀਗਤ ਚੇਤਨਾ ਆਉਂਦੀ ਹੈ, ਨਵੀਂ ਕਲਾ ਸ਼ੈਲੀ ਵੀ ਉਪਜਦੀ ਹੈ। ਤੇ ਇਸ ਦੇ ਜਿਹੜੇ ਚਿੰਤਕ ਨੇ, ਉਹ ਮੇਨ ਨੇ T S Eliot, James Virginia Woolf, okay. ਤੇ ਇਸ ਤੋਂ ਬਾਅਦ ਜਿਹੜੇ ਉੱਤਰ ਆਧੁਨਿਕਤਾਵਾਦ ਵਿੱਚ ਕੀ ਆ ਜਾਂਦਾ ਹੈ? ਵੀਹਵੀਂ ਸਦੀ ਦੇ ਅਖੀਰ ਵਿੱਚ ਇਹ ਉਪਜਦਾ ਹੈ। ਜਿਹੜਾ ਉੱਤਰ ਆਧੁਨਿਕਤਾਵਾਦ ਹੈ, ਇਹ ਵੀਹਵੀਂ ਸਦੀ ਦੇ ਅਖੀਰ ਵਿੱਚ ਉਪਜਦਾ ਹੈ। ਸਾਹਿਤ ਦਾ ਕੋਈ ਇੱਕ ਸੱਚਾ ਅਰਥ ਨਹੀਂ ਹੈ। ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਹੈ ਕਨਸੈਪਟ ਆਹੀ ਰਹੇਗਾ ਘੁੰਮ ਫਿਰ ਕੇ ਕਿ ਜਿਹੜਾ ਇੱਕ ਅਰਥ ਨਹੀਂ ਹੁੰਦਾ, ਅਰਥਾਂ ਦੀ ਬਹੁਲਤਾ ਹੁੰਦੀ ਹੈ, ਠੀਕ ਹੈ। ਅਰਥ ਦੀ ਅਸਥਿਰਤਾ, ਅਨੇਕਤਾ ਤੇ ਵਿਘਟਨ। ਚਿੰਤਕ ਚੋਈ ਡੈਰੀਦਾ, ਰੋਲਾਂ ਬਾਰਤ ਤੇ ਜੂਲੀਆ, ਠੀਕ ਹੈ। ਇਹ ਸਾਡੇ ਜਿਹੜੇ ਪੱਛਮੀ ਸਾਹਿਤ ਚਿੰਤਨ ਅਸੀਂ ਜਿਹੜਾ ਕੀਤਾ, ਜਿਹਦੇ 'ਚ ਅਸੀਂ ਬਹੁਤ ਸਾਰੇ ਕਨਸੈਪਟ ਪੜ੍ਹੇ ਜਿਹੜੇ ਕਿ ਮੋਸਟ ਇੰਪੋਰਟੈਂਟ ਨੇ, ਜਿਵੇਂ ਕਿ ਮਾਰਕਸਵਾਦ ਹੈ, ਰੂਪਵਾਦ ਹੈ, ਸੰਰਚਨਾਵਾਦ ਤੇ ਮਨੋਵਿਸ਼ਲੇਸ਼ਣਵਾਦ। ਇਹ ਸਾਡੇ ਕੋਲ ਬੜੇ ਹੀ ਮੋਸਟ ਇੰਪੋਰਟੈਂਟ ਕੁਝ ਕਨਸੈਪਟ ਸੀ। ਉਸ ਤੋਂ ਬਾਅਦ ਜਿਨ੍ਹਾਂ ਵਿੱਚੋਂ ਕਦੇ-ਕਦੇ ਕੁਐਸਚਨ ਪੁੱਛ ਲਿੱਤਾ ਜਾਂਦਾ ਹੈ, ਜਿਵੇਂ ਕਿ ਨਾਰੀ ਚਿੰਤਨ, ਦਲਿਤ ਚਿੰਤਨ ਅਤੇ ਜਿਹੜੇ ਵਿਰਚਨਾਵਾਦ, ਉੱਤਰ ਸੰਰਚਨਾਵਾਦ ਅਤੇ ਉੱਤਰ ਆਧੁਨਿਕ ਸਾਹਿਤ ਸਿਧਾਂਤ ਮੈਂ ਤੁਹਾਨੂੰ ਅੱਜ ਕਰਾ ਦਿੱਤੇ ਨੇ। ਸਾਡਾ ਇਹ ਵਾਲਾ ਟੌਪਿਕ ਜਿਹੜਾ ਹੈ ਬਿਲਕੁਲ ਕੰਪਲੀਟ ਹੋ ਚੁੱਕਾ ਹੈ। ਹੁਣ ਕੱਲ੍ਹ ਤੋਂ ਤੁਹਾਨੂੰ ਵੀਡੀਓਜ਼ ਵੇਖਣ ਨੂੰ ਮਿਲਣਗੀਆਂ ਸੰਤ ਸਿੰਘ ਸੇਖੋਂ ਤੇ, ਕਿਸ਼ਨ ਸਿੰਘ ਤੇ, ਹਰਭਜਨ ਸਿੰਘ, ਨਜਮ ਹੁਸੈਨ ਸੈਯਦ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀਆਂ ਤੁਹਾਡੇ ਲਈ, ਕਿਉਂਕਿ ਉਹਨਾਂ ਵਿੱਚੋਂ ਵੀ ਜ਼ਰੂਰ ਕੁਐਸਚਨ ਪੁੱਛੇ ਜਾਂਦੇ ਨੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। Thank you.